ਚਲੋ ਚਲੋ, ਅਸੀਂ ਪੈਸੇ ਪੂਏ ਕਮਾ ਕੇ ਚੰਗੇ ਹੋਣਾ ਦੇ
ਹੁਣ
ਅਸੀਂ ਹੁਣ ਚੱਲੇ ਹਾਂ ਝੋਨਾ।
ਦਿਹਾੜੀਆਂ ਪਾ ਕੇ ਹੁਣ ਦੂਜੇ ਦਿਹਾੜੀਆਂ ਕਰਕੇ ਜਾ ਕੇ
ਹੁਣ ਦੂਜੀਆਂ ਦਿਹਾੜੀਆਂ ਵੀ ਕਰਨੀਆਂ ਯਾਰ, ਤੁਹਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਆ।
ਆਪਾਂ ਅਸੀਂ ਚੱਲੇ ਹਾਂ ਹਲੇ ਖੇਤ ਸਾਡੀ ਨਵੀਂ ਐਕਟਿਵਾ ਤੇ।
ਹਾਂ, ਝੋਨਾ ਵੱਢਣ ਮਸ਼ੀਨ ਆ ਰਹੀ ਹੈ ਸਾਢੇ ਦਸ ਵਜੇ।
ਤੇ ਠੀਕ ਆ, ਕੌਣ ਆਊਗਾ?
ਮਸ਼ੀਨ ਆਊਗੀ, ਮਸ਼ੀਨ।
ਨਹੀਂ ਨਹੀਂ, ਕੌਣ ਆ? ਇੱਥੋਂ ਆਪਣਾ ਲੋਕਲ ਹੀ ਆ?
ਹਾਂ, ਲੋਕਲ ਹੀ ਆਪਣੀ।
ਹਾਂ, ਲੋਕਲ ਮਸ਼ੀਨ ਆਉਣੀ ਹੈ ਸ਼ਮਿੰਦਰ ਦੀ।
ਠੀਕ ਆ।
ਆਵੇ ਇੱਥੇ ਨੇੜੇ ਹੀ ਘਰ ਆ ਆਪਣੀ।
ਗੱਡੀ ਦਾ ਮੀਟਰ ਨਹੀਂ ਚੱਲਦਾ?
ਨਾ
ਮੀਟਰ ਨਹੀਂ ਚੱਲਦਾ ਯਾਰ,
ਅੱਛਾ,
ਮੀਟਰ ਹੈ।
ਕੱਲ ਬਾਈ ਨੇ ਪਾਇਆ ਸੀ ਵਰਮ ਸੈੱਟ ਜਿਹਾ ਤਾਂ ਪਾਇਆ ਸੀ, ਬਣੀ ਨਹੀਂ ਗੱਲ।
ਮਸਲ ਤਾਂ ਉਹ ਫਿਰ।
ਨਹੀਂ ਨਹੀਂ, ਵਰਮ ਸੈੱਟ ਚ ਨਹੀਂ ਨੁਕਸ, ਮੀਟਰ ਚ ਤਾਂ ਨੁਕਸ ਹੈ।
ਅੱਛਾ ਅੱਛਾ, ਮੀਟਰ ਚੇਂਜ।
ਹਾਂ। ਹੂੰ।
ਠੰਡਾ ਨਾ।
ਠੰਡ ਤਾਂ ਹੋਣੀ ਆ ਹੁਣ। ਹਜੇ ਤਾਂ ਕੱਲ ਅੱਗ ਘੱਟ ਲਾਈ ਲੋਕਾਂ ਨੇ ਕਰਕੇ ਧੁੰਦ ਅੱਜ ਧੂੰਆਂ ਘੱਟ ਸੀਗਾ ਰਾਤ, ਤੜਕੇ ਧੁੰਦ ਘੱਟ ਗਈ। ਜੇ ਅੱਗ ਲੱਗੀ ਹੁੰਦੀ ਕੱਲ ਜਾਲੇ, ਫਿਰ ਧੂੰਆਂ ਹੋਣਾ ਸੀ, ਤੜਕੇ ਧੁੰਦ ਬਣਨੀ ਸੀ, ਠੰਡ ਹੋਰ ਵਧਣੀ ਸੀ।
ਤੇ ਠੰਡ ਘੱਟ ਹੋਣੀ ਸੀ। ਇਹਨੂੰ ਪਤਾ ਨੀ ਕਿੱਧਰੋਂ ਮੁੜ ਗਈ।
ਲਿਆ ਵੀ ਮੁੰਡਿਆ ਰਾਤ ਦਾਤੀ ਵਾਹਿਗੁਰੂ ਆ ਆਪਣੇ ਢਾਈ ਕਿਲੋ।
ਆਪਣੀ ਕਿਹੜੀ ਆਹ? ਠੀਕ ਆ, ਲਓ ਜੀ।
ਹੂੰ।
ਚੱਲ ਬਈ ਚੱਲ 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 ਚੱਲ। ਮੈਂ ਦਾਤੀਆਂ ਦੋ ਨਹੀਂ ਤਾਂ ਮੈਂ ਵੀ ਲੱਗ ਜਾਂਦਾ।
ਬਸ ਕੋਈ ਨਹੀਂ, ਉਹ ਤਾਂ ਕੋਲੇ ਖੜੀ।
ਦੁੱਗਾ ਮਾਮਾ ਦਿਹਾੜੀ ਤੇ ਅ- ਦੋ ਕੱਪ ਚਾਹ ਦੇ ਤੇ ਰੁਪਈਆ ਦੋ ਸੌ।
ਹੂੰ
ਚਾਈਲਡ ਲੇਬਰ ਕਰਾਉਣੀ ਸੀ ਇਹ ਤੋਂ, ਇਹ ਕੇਸ ਕਰੂ ਬਾਅਦ ਚਾਈਲਡ ਲੇਬਰ ਦਾ ਵੀ ਜਵਾਕਾਂ ਤੋਂ ਕੰਮ ਕਰਾਉਂਦਾ।
ਹੂੰ ਹਾਂ।
ਉਹਦੇ ਆਪਾਂ ਚਲਾਈ ਕਾਰ ਤੇ ਅੱਜ ਆਪਾਂ ਚਲਾਉਣਾ ਟਰੈਕਟਰ। ਵਾਹਨਾਂ 'ਚ ਫਿਰਦੇ ਆਂ ਤੇ ਝੋਨੇ ਝਾਨੇ ਅਸੀਂ ਚੱਕ ਕੇ ਲਿਆਣੇ ਆ ਅੱਧੇ। ਪਹਿਲਾਂ ਵੇਖ ਕੇ ਨਿਊਟਰਲ ਕਿੱਥੋਂ ਹੁੰਦਾ ਹੈ। ਮੜਾ ਦੱਸੀ ਕਰਾ, ਨਿਊਟਰਲ ਕਿੱਥੋਂ ਹੁੰਦਾ? ਨਿਊਟਰਲ ਲੱਗਦਾ। ਲਓ ਜੀ, ਰੱਬ ਦਾ ਨਾਮ ਲੈ ਕੇ ਪਤਾ ਗੇਰ। ਉਹ ਪਹਿਲਾਂ ਕਿੱਧਰ ਨੂੰ ਬਣਾ? ਪਹਿਲਾਂ ਹੈ ਕਿ ਲਓ ਬਾਬਾ, ਟਰੈਕਟਰ ਆ ਗਿਆ ਅੱਜ ਆਪਾਂ ਨੂੰ ਵੀ ਲੱਗਦਾ। ਆ ਪੁੱਤ ਜੱਟਾਂ ਦਾ ਨੀ ਆਉਂਦਾ ਹਲ ਵੱਡੇ ਤੜਕੇ ਦਾ। ਬਾਬਾ ਸਵਾਰ ਆ ਗਿਆ ਟਰੈਕਟਰ ਕੋਲ। ਉਹ ਬੰਦਾ ਡਿੱਗ ਪਿਆ, ਉਹ ਬੰਦਾ ਡਿੱਗ ਪਿਆ ਓਏ। ਉਹ ਬੰਦਾ ਡਿੱਗ ਪਿਆ ਦਾ। ਮੈਂ ਚੱਲੇ ਘਰੇ ਚਾਹ ਲੈਣ, ਟਰੈਕਟਰ ਆਪਣਾ ਚਾਚਾ ਲੈ ਗਿਆ। ਚਾਹ ਲੈ ਕੇ ਆਉਂਦੇ ਆ, ਫੇਰ ਆਵਾਂਗੇ। ਮਸ਼ੀਨ ਆਈ ਤੋਂ ਮਸ਼ੀਨ ਇਹ ਪਹੁੰਚੀ ਨਹੀਂ, ਝੋਨਾ ਕੱਟਣਾ ਸਾਡੇ। ਚੱਲ ਬਈ ਉਸਤਾਦ, ਸੈਲਫ ਚੱਲਦੀ ਨਹੀਂ, ਮਾਰ ਫਿਰ। ਮਾਮਾ ਸਾਡਾ ਮੋਟਰਸਾਈਕਲ ਧੋਂਦਾ ਆ। ਦੁੱਗਾ ਮਾਮਾ ਸਾਰੇ ਕੰਮ ਕਰਦਾ, ਵਲੌਗ ਬਣਾਉਂਦਾ, ਚਾਹ ਬਣਾਉਂਦਾ, ਖੇਤ ਜਾਂਦਾ, ਪਾਣੀ ਲਾਉਂਦਾ, ਵਾਹਣ ਵਾਹੁੰਦਾ, ਫਸਲ ਕੱਟਦਾ, ਵਰਕਸ਼ਾਪ ਤੇ ਕੰਮ ਵੀ ਕਰਦਾ। ਹੁਣ ਇਹ ਮੋਟਰਸਾਈਕਲ ਧੋ ਰਿਹਾ। ਚੰਗੀ ਤਰ੍ਹਾਂ ਧੋ ਰਹੀ ਹੋਣਾ।
ਇਹ ਤਾਂ ਸਾਰਾ ਸਾਰਾ ਸਮਾਨ ਕੱਢਣਾ ਏ।
ਲੈ ਵੀਰੇ, ਇੱਕ ਇੱਕ ਹੀ ਬੂਟ ਆ ਜਵਾਕੜੀ ਦੇ ਪਾਉਣ ਵਾਲਾ, ਤੂੰ ਕਿਹੜੀ ਸੀ ਫਿਰਦਾ।
ਲੈ ਦੱਸ।
ਇਹ ਆਪ ਜਵਾਕ ਆ,
ਉਹੀ ਤਾਂ ਰੌਲਾ।
ਇਹ ਵੀ ਕਾਕਾ ਹੀ ਆ।
ਸਹੀ ਗੱਲ। ਪਤਾ ਨੀ ਨਾ।
ਮਸਤ ਆ ਨਾ ਪੂਰਾ, ਲੈ, ਪੂਰਾ ਮਸਤ ਹੈ ਬੈਗ, ਚਾਰੇ ਪਾਸੇ ਚੱਕਰੀ ਵਾਂਗੂ ਹੋ ਜਾਂਦਾ। ਹੁਣ ਚੱਲਿਆ ਅਸੀਂ ਜੈਤੋ, ਤੇ ਜੈਤੋ ਸਾਨੂੰ ਹੈਗਾ ਥੋੜਾ ਬੈਂਕ 'ਚ ਕੰਮ, ਲਿਮਟਾਂ ਇੱਧਰ ਉੱਧਰ ਹਵੜਾ ਦਵੜੀ ਕਰਨੀ ਪੈਂਦੀ ਆ।
P N B bank.
ਜੱਟਾਂ ਵਾਲਾ ਕੰਮ ਸਿੱਧਾ, ਮਿਸਤਰੀਆਂ ਵਾਲੀ ਹੋਏ ਉਸੇ ਕੰਮਾਂ 'ਚ ਹੀ ਆਏ ਪਏ ਹਨਾ। ਲਿਮਟਾਂ ਸਾਰੇ ਦੀ ਚੱਲਦੀਆਂ ਰਹਿੰਦੀਆਂ।
ਸਹੀ ਹੈ।
ਹੂੰ ਤੇ ਅਸੀਂ ਆਪਦੇ ਜਹਾਜ਼ 'ਚ, ਸਾਡਾ ਜਹਾਜ਼ ਦਾ ਤੁਹਾਨੂੰ ਪਤਾ ਮਰਸੀਡੀਜ਼, ਸਾਡੀ ਬੈਂਚ ਮਰਸੀਡੀਜ਼ ਬੈਂਚ ਉਹ ਕੋਈ।
ਇਹ ਆਹ ਨਾ ਚਲਾ ਲਾ।
ਤੇ ਦੂਜਾ ਕੰਮ ਸ਼ਾਇਦ ਅਸੀਂ ਜਾਈਏ ਐਪਲ ਕੇਅਰ ਸੈਂਟਰ 'ਚ, ਤੇ ਸਾਡੀ ਟੈਬ ਟੁੱਟੀ ਵੀ ਆ, ਉਹ ਐਕਸਚੇਂਜ ਕਰਾਉਣ ਲਈ ਫੜਾਉਣੀ ਆ।
ਬਲੂਟੁੱਥ ਚੱਲਦਾ।
ਔਰ ਮੈਨੂੰ ਕੁਝ
ਆਹ ਐਲ ਪਾਈ ਦੇ ਮੂਹਰੇ ਵੇਖੀ ਆ ਕਿਤੇ? ਵੇਖੀ ਫੋਟੋ ਜੀ, ਉਹ ਐਲ ਪਾਈ ਫਿਰਦਾ ਮੇਰਾ ਸਾਲਾ।
ਹਾਂ ਮੈਂ ਚੁੱਪ ਹੋ ਜਾ, ਵਾਲਾ ਨਹੀਂ ਐਕਸਪਲੇਨ ਕਰ ਜਾਂਦਾ। ਔਰਾ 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 ਔਰਾ। ਹਾਂਜੀ, ਆਪਾਂ ਪਹੁੰਚ ਗਏ ਜੈਤੋ। ਇਹ ਜੈਤੋ ਮੋਰਚਾ ਵਾਲਾ ਜੈਤੋ ਹੀ ਜਿਹੜਾ ਬਹੁਤ ਫੇਮਸ, ਅੱਜ ਕੱਲ ਦੇ ਜਵਾਕਾਂ ਨੂੰ ਪਤਾ ਨਹੀਂਗਾ।
ਬਾਜਾ ਖਾਨਾ ਚੌਂਕ।
ਜੈਤੋ ਮੋਰਚਾ ਇਹ ਤੇ ਬਹੁਤ ਪੁਰਾਣਾ, ਆਪਣੇ ਸਿੱਖ ਇਤਿਹਾਸ 'ਚ ਲਿਖਿਆ ਹੋਇਆ ਜੈਤੋ ਮੋਰਚਾ। ਗੰਗਸਰ ਕਹਿੰਦੇ ਨੂੰ। ਇੱਥੇ ਰੇਲਵੇ ਲਾਈਨ ਵੀ ਆ, ਸਿੱਧਾ ਰੇਲਵੇ ਲਾਈਨ ਨੂੰ ਜਾਂਦਾ। ਇਹ ਇਹ ਰੇਲਵੇ ਲਾਈਨ ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਸਾਰੇ ਕਿਤੇ ਜੁੜੀ ਹੋਈ ਆ।
ਅਸੀਂ ਬੈਂਕ ਚ ਆ ਚੁੱਕੇ ਹਾਂ, ਪੀਐਨਬੀ ਚ, ਤੁਸੀਂ ਦੇਖ ਸਕਦੇ ਹੋ। ਤੇ ਥੋੜਾ ਲਿਮਟ ਦਾ ਕੰਮ ਸੀਗਾ, ਫਿਰ ਆਪਾਂ ਜਾਵਾਂਗੇ ਟੈਬ ਲੈ ਕੇ ਸਰਵਿਸ ਸੈਂਟਰ ਚ ਤੇ ਉਹਨੂੰ ਚੇਂਜ ਕਰਾਉਣਾ।
ਜੀ ਹੈ।
ਹੁਣ ਚੱਲੇ ਅਸੀਂ ਬਠਿੰਡਾ ਆਪਣੀ ਟੈਬ ਸਬਮਿਟ ਕਰਾਉਣ ਲਈ ਤੇ ਥੋੜੇ ਜਿਹੇ ਮੈਡੀਕਲ ਟੈਸਟ ਕਰਾਉਣ ਲਈ।
ਠੀਕ ਆ। ਬੈਲਟ ਨਹੀਂ।
ਬੈਲਟ ਅਸੀਂ ਲਾ ਲਗੇ, ਸਾਡੇ ਮੂਹਰੇ ਮਾਮਿਆਂ ਦੀ ਗੱਡੀ ਜਾਂਦੀ ਹੈ, ਮਾਮੇ ਨੇ ਲੈਣਾ ਚੱਕ ਚੱਕ ਕੇ ਮਾਮੇ ਨੇ ਛੱਡਣਾ ਨਹੀਂ।
ਹਾਂ।
ਫਿਰ ਮਾਮਾ ਜੀ ਕਹਿਣਗੇ, ਆਓ ਬੇਟਾ, ਸਗਨ ਸਕੀਮ, ਆਓ ਬੇਟਾ।
ਹੂੰ। ਹਾਂ, ਸਹੀ ਗੱਲ ਹੈ।
ਬੈਲਟ ਲਾ ਲਗੇ। ਲਓ ਜੀ।
ਕ੍ਰਾਸ ਕਰ ਲਏ ਦੋਨਾਂ ਵਿੱਚ ਚੱਲਣ ਦੇ ਮਗਰ ਮਗਰ ਜਾਵਾਂਗੇ।
ਬਾਏ ਮਾਮਾ ਜੀ, ਸੀ you later. ਬਸ ਆਹੀ ਦੁੱਖ ਰਹਿੰਦਾ ਕਿ ਆਪਣੇ ਥੋੜੀ ਤਰੱਕੀ ਘੱਟ ਆ, ਟੋਏ ਜ਼ਿਆਦਾ।
ਤਰੱਕੀ ਦੇ ਮੂਹਰੇ ਟੋਏ ਆ ਜਾਂਦੇ ਆ।
ਤਰੱਕੀ ਘੱਟ ਆ, ਟੋਏ ਜ਼ਿਆਦਾ।
ਹੈਲੋ। ਹੈ।
ਇਹ ਸ਼ਹਿਰ ਹੈ ਜੀ ਅੰਮ੍ਰਿਤਮਾਨ ਗੋਨਿਆਣਾ, ਅਹ ਜਿਹਦਾ ਸਰਟੀਫਿਕੇਟ ਦਾ ਰੌਲਾ ਪਿਆ ਸੀਗਾ।
ਪਾਪੇ ਦਾ ਸਰਟੀਫਿਕੇਟ।
ਪਾਰਟੀ ਪਾਪੇ ਸਰਟੀਫਿਕੇਟ। ਇਹ ਗੋਨਿਆਣੇ ਮਾਨ ਦਾ ਪਿੰਡ ਆ ਗੋਨਿਆਣਾ। ਚਲੋ ਕੋਈ ਨਹੀਂ, ਉਹ ਤਾਂ ਬਦਲ ਜਾਂਦਾ ਬੰਦਾ ਜਦੋਂ ਨਾ, ਇਹ ਮਜਬੂਰੀਆਂ ਹੁੰਦੀਆਂ ਸੌ ਬੰਦੇ ਦੀ। ਇਹ ਬੱਸ ਸਟੈਂਡ ਦੇਖ ਲਓ ਗੋਨਿਆਣੇ ਮਾਨ ਦਾ।
ਵਿੱਚ ਦੀ ਚੱਲ ਗਏ, ਬੱਸ ਸਟੈਂਡ ਵਿੱਚ ਦੀ ਚੱਲ ਗਏ।
ਹਾਂ,
ਹੁਣ
ਇਹ ਬੱਸ ਸਟੈਂਡ ਆ ਗੋਨਿਆਣੇ ਦਾ। ਸੈਂਟਰੋ ਹੰਡਾ। ਲਓ ਜੀ, ਬਠਿੰਡਾ ਸ਼ਹਿਰ ਸਟਾਰਟ ਹੋ ਗਿਆ ਤੇ
ਕੀ ਹੋਇਆ? ਇੱਥੇ ਹੀ ਆ ਹਜੇ।
ਦਿਖਾਉਂਦੇ ਤੁਹਾਨੂੰ ਬਠਿੰਡੇ ਦੇ ਥਰਮਲ।
ਹਾਂ। ਵੀ ਅੰਦਰੋਂ ਬਾਹਰੋਂ ਕਰਾਉਣੀ ਹੈ ਸਾਫ ਗੱਡੀ ਯਾਰ।
ਬਠਿੰਡੇ ਦੀ ਝੀਲ ਆ ਗਈ ਤੇ ਧੂੰਆਂ ਜਿਹਾ ਜ਼ਿਆਦਾ ਆਇਆ ਪਿਆ ਬਠਿੰਡੇ ਦੇ। ਉਹ ਆ ਗਏ ਥਰਮਲ।
ਗਲਾਸ ਜੇ ਆ ਗਏ, ਗਲਾਸ ਜੇ।
ਝੀਲਾਂ ਕੋਲ ਬਠਿੰਡੇ ਕੋਟੀ ਪਾ ਦੇ ਵੇ ਮਾਹੀਆ, ਉਹ ਗਾਣਾ ਬੜਾ ਮਸ਼ਹੂਰ ਸੀ। ਉਹ ਕੋਠੀ ਇੱਧਰ ਹੀ ਸੀ, ਫੇਰ ਹੋ ਗਈ ਵਿਚਾਰੀ। Welcome to ਬਠਿੰਡਾ। ਬਠਿੰਡੇ ਦਾ one of the most famous mall, Mittal Mall. Ground floor ਤੇ ਇਹਨਾਂ ਦਾ ਸਰਵਿਸ ਸੈਂਟਰ ਐਪਲ ਦਾ। ਇੱਥੇ ਲੈ ਲਈ।
ਗਿਆ ਜੀ ਮਿੱਤਲ ਮਾਲ।
ਹੈਲੋ, ਹਾਂ ਬਈ।
ਲਓ ਜੀ, ਆਪਾਂ ਪਹੁੰਚ ਗਏ ਮਾਲ ਤੇ ਚੱਲੀਏ, ਦਿਖਾਈਏ ਤੁਹਾਨੂੰ ਮਾਲ। ਅਸੀਂ ਆ ਗਏ ਐਪਲ ਕੇਅਰ ਸੈਂਟਰ ਚ। ਸਾਡੀ ਟਾਈਮ ਅਸੀਂ ਬੜਾ ਧੱਕੇ ਨਾਲ ਮਾਰੀ ਤਾਂ ਜਾਈ ਨਹੀਂ ਸੀਗੇ ਸੁਣਦੇ ਆਹ ਤਾਂ ਮਾਰਿਆ
ਧੱਕੇ ਨਾਲ ਹੀ ਵੜ ਗਏ ਸੀਗੇ।
ਵੇਟਿੰਗ ਚ। ਅਸੀਂ
ਸਭ ਦੇ
ਤੇ ਸਾਬੇ ਵਾਲੇ ਸਾਡੇ ਉਸਤਾਦ ਆ, ਮੈਂ ਪਹਿਲਾਂ ਇਹਨਾਂ ਕੋਲ ਕੰਮ ਕਰਦਾ ਰਿਹਾ ਤੇ ਉਸਤਾਦ ਜੀ ਨੂੰ ਅੱਜ ਮਿਲ ਕੇ ਜਾਵਾਂਗੇ ਸਾਬੇ ਚ। ਉਸਤਾਦ ਜੀ ਬੈਠੋ, ਸਾਬੇ ਵਾਲੇ ਉਸਤਾਦ ਨੂੰ ਮਿਲ ਕੇ ਆਣਾ ਜਾਵੇ ਨਾਲ। ਪੈਰੀ ਪੈਰੀ। ਕਿਵੇਂ ਲੱਗਿਆ? ਵਧੀਆ, ਠੰਡਾ ਮਤਾ ਹੈ, ਵਧੀਆ ਨਾ?
ਟੇਸਟ ਟੇਸਟੀ।
ਡਾਕਟਰ ਤੋਂ ਹੁੰਦੇ ਹੋਏ ਹੁਣ ਆਪਾਂ ਵਾਪਸ ਪਿੰਡ ਨੂੰ ਚੱਲਦੇ ਹਾਂ। ਟਾਈਮ ਹੋ ਗਿਆ ਤਕਰੀਬਨ ਪੰਜ ਪੰਦਰਾਂ ਦਾ ਸ਼ਾਮ ਦੇ। ਬਠਿੰਡਾ ਬਾਏ ਬਾਏ, ਫੇਰ ਆਵਾਂਗੇ ਜਿੱਦਾਂ ਟੈਬ ਲੈਣੀ ਹੋਈ ਅਸੀਂ। ਟੈਬਲੇਟ ਸਾਡੀ ਐਪਲ ਦੀ ਹਫਤੇ ਬਾਅਦ ਮਿਲੂਗੀ ਸਾਨੂੰ, ਹਫਤੇ ਬਾਅਦ ਸਾਨੂੰ ਉਸ ਦਿਨ ਅਸੀਂ ਰਿਪਲੇਸਮੈਂਟ ਕਰਾਂਗੇ ਜੀ। ਦੱਸ ਦੇ।
ਯਾਰ ਹੁਣ ਕੀ ਕਰਨਾ?
ਚੱਲ ਫੇਰ।
ਆ ਤੇਰੀ ਯਾਰ।
ਉਹ ਲੈ ਗਿਆ।